Air India ਨੇ ਸ਼ਨੀਵਾਰ ਨੂੰ ਸਾਥੀ Star Alliance carrier Air Canada ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਬਹਾਲ ਕਰਨ ਦਾ ਐਲਾਨ ਕੀਤਾ ਹੈ, ਤਾਂ ਜੋ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਪੇਸ਼ ਕੀਤੇ ਜਾ ਸਕਣ ਅਤੇ ਭਾਰਤ Canada ਨੂੰ ਹੁਲਾਰਾ ਦਿੱਤਾ ਜਾ ਸਕੇ। ਇਹ ਸਮਝੌਤਾ 2 ਦਸੰਬਰ ਤੋਂ ਲਾਗੂ ਹੋਵੇਗਾ। Air India ਨੂੰ ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਪਰੇ Canada ਭਰ ਦੇ ਵਿੱਚ 6 ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰਨ ਦੇ ਯੋਗ ਬਣਾਉਂਦਾ ਹੈ। ਵਿਦੇਸ਼ੀ ਕੈਰੀਅਰ ਦੇ ਨਾਲ ਕੋਡ ਸ਼ੇਅਰ ਸਮਝੌਤਾ Air India ਨੂੰ Air Canada ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI ਡਿਜ਼ਾਈਨੇਟਡ ਕੋਡ ਲਗਾਉਣ ਦੀ ਆਗਿਆ ਦੇਵੇਗਾ। ਵੈਨਕੂਵਰ ਤੋਂ ਕੈਲਗਰੀ, ਐਡਮੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। Air Canada ਦੇ ਗਾਹਕਾਂ ਨੂੰ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਰਾਹੀਂ ਦਿੱਲੀ ਅਤੇ ਮੁੰਬਈ ਤੱਕ ਘਰੇਲੂ ਭਾਰਤ ਸੰਪਰਕ ਦਾ ਲਾਭ ਮਿਲੇਗਾ। Air India ਦੇ CEO ਅਤੇ MD Campbell Wilson ਨੇ ਕਿਹਾ ਕਿ Air Canada ਦੇ ਨਾਲ ਸਾਡੀ ਸਾਂਝੀਦਾਰੀ ਦੀ ਬਹਾਲੀ ਹਰ ਰੋਜ਼ ਹਜ਼ਾਰਾਂ ਯਾਤਰੀਆਂ ਦੇ ਲਈ ਯਾਤਰਾਵਾਂ ਨੂੰ ਆਸਾਨ ਬਣਾਉਂਦੀ ਹੈ। ਇੱਕ ਮਾਣ ਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨਸ ਦੇ ਰੂਪ ਦੇ ਵਿੱਚ Air India ਦੁਨੀਆ ਭਰ ਦੇ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਹੈ। Air India ਤੇ Air Canada ਦੁਆਰਾ ਸੰਚਾਲਿਤ ਕਨੈਕਟਿੰਗ ਉਡਾਨਾਂ ਵਾਲੇ ਗਾਹਕ ਹੁਣ ਇੱਕ ਟਿਕਟ ਉੱਤੇ ਯਾਤਰਾ ਕਰ ਸਕਦੇ ਨੇ ਅਤੇ ਇੱਕ ਯੂਨੀਫਾਈਡ ਬੈਗਜ਼ ਭੱਤੇ ਦਾ ਲਾਭ ਪ੍ਰਾਪਤ ਕਰ ਸਕਦੇ ਨੇ। ਅਕਸਰ ਉਡਾਨ ਭਰਨ ਵਾਲੇ ਦੋਵੇਂ ਏਅਰਲਾਈਨਾਂ ਉੱਤੇ ਪੁਆਇੰਟ ਮੀਲ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ ਅਤੇ Air India ਦੇ ਮਹਾਰਾਜਾ ਕਲੱਬ ਲਾਇਲਟੀ ਪ੍ਰੋਗਰਾਮ ਦੇ ਕੁਲੀਨ ਦਰਜੇ ਦੇ ਧਾਰਕ Air Canada ਦੁਆਰਾ ਸੰਚਾਲਿਤ ਉਡਾਨਾਂ ਦੇ ਨਾਲ ਸਟਾਰ ਅਲਾਇੰਸ ਗੋਲਡ ਲਾਭਾਂ ਦਾ ਆਨੰਦ ਮਾਣਦੇ ਰਹਿੰਦੇ ਨੇ, ਜਿਹਦੇ ਵਿੱਚ ਤਰਜੀਹੀ ਸੇਵਾਵਾਂ, ਵਾਧੂ ਬੈਗਸ ਭੱਤਾ ਅਤੇ ਮੁਫਤ ਹਵਾਈ ਅੱਡਾ ਲਾਊਂਜ ਪਹੁੰਚ ਵੀ ਸ਼ਾਮਲ ਹੈ। ਕੋਡ ਸ਼ੇਅਰ ਸਮਝੌਤਾ ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਹੈ ਅਤੇ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਸੰਬੰਧਿਤ ਬੁਕਿੰਗ ਚੈਨਲਾਂ ਅਤੇ ਦੁਨੀਆ ਭਰ ਦੇ ਟਰੈਵਲ ਏਜੰਟਾਂ ਦੁਆਰਾ ਵਿਕਰੀ ਦੇ ਲਈ ਉਪਲਬਧ ਕਰਵਾਇਆ ਜਾਵੇਗਾ। Air India ਨੇ ਸ਼ਨੀਵਾਰ ਨੂੰ ਸਾਥੀ Star Alliance carrier Air Canada ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਬਹਾਲ ਕਰਨ ਦਾ ਐਲਾਨ ਕੀਤਾ ਹੈ, ਤਾਂ ਜੋ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਪੇਸ਼ ਕੀਤੇ ਜਾ ਸਕਣ ਅਤੇ ਭਾਰਤ Canada ਨੂੰ ਹੁਲਾਰਾ ਦਿੱਤਾ ਜਾ ਸਕੇ। ਇਹ ਸਮਝੌਤਾ 2 ਦਸੰਬਰ ਤੋਂ ਲਾਗੂ ਹੋਵੇਗਾ। Air India ਨੂੰ ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਪਰੇ Canada ਭਰ ਦੇ ਵਿੱਚ 6 ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰਨ ਦੇ ਯੋਗ ਬਣਾਉਂਦਾ ਹੈ। ਵਿਦੇਸ਼ੀ ਕੈਰੀਅਰ ਦੇ ਨਾਲ ਕੋਡ ਸ਼ੇਅਰ ਸਮਝੌਤਾ Air India ਨੂੰ Air Canada ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI ਡਿਜ਼ਾਈਨੇਟਡ ਕੋਡ ਲਗਾਉਣ ਦੀ ਆਗਿਆ ਦੇਵੇਗਾ। ਵੈਨਕੂਵਰ ਤੋਂ ਕੈਲਗਰੀ, ਐਡਮੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। Air Canada ਦੇ ਗਾਹਕਾਂ ਨੂੰ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਰਾਹੀਂ ਦਿੱਲੀ ਅਤੇ ਮੁੰਬਈ ਤੱਕ ਘਰੇਲੂ ਭਾਰਤ ਸੰਪਰਕ ਦਾ ਲਾਭ ਮਿਲੇਗਾ।
Air India ਦੇ CEO ਅਤੇ MD Campbell Wilson ਨੇ ਕਿਹਾ ਕਿ ਏਅਰ Canada ਦੇ ਨਾਲ ਸਾਡੀ ਸਾਂਝੀਦਾਰੀ ਦੀ ਬਹਾਲੀ ਹਰ ਰੋਜ਼ ਹਜ਼ਾਰਾਂ ਯਾਤਰੀਆਂ ਦੇ ਲਈ ਯਾਤਰਾਵਾਂ ਨੂੰ ਆਸਾਨ ਬਣਾਉਂਦੀ ਹੈ। ਇੱਕ ਮਾਣ ਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨਸ ਦੇ ਰੂਪ ਦੇ ਵਿੱਚ Air India ਦੁਨੀਆ ਭਰ ਦੇ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਹੈ। Air India ਤੇ ਏਅਰ Canada ਦੁਆਰਾ ਸੰਚਾਲਿਤ ਕਨੈਕਟਿੰਗ ਉਡਾਨਾਂ ਵਾਲੇ ਗਾਹਕ ਹੁਣ ਇੱਕ ਟਿਕਟ ਉੱਤੇ ਯਾਤਰਾ ਕਰ ਸਕਦੇ ਨੇ ਅਤੇ ਇੱਕ ਯੂਨੀਫਾਈਡ ਬੈਗਜ਼ ਭੱਤੇ ਦਾ ਲਾਭ ਪ੍ਰਾਪਤ ਕਰ ਸਕਦੇ ਨੇ। ਅਕਸਰ ਉਡਾਨ ਭਰਨ ਵਾਲੇ ਦੋਵੇਂ ਏਅਰਲਾਈਨਾਂ ਉੱਤੇ ਪੁਆਇੰਟ ਮੀਲ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ ਅਤੇ Air India ਦੇ ਮਹਾਰਾਜਾ ਕਲੱਬ ਲਾਇਲਟੀ ਪ੍ਰੋਗਰਾਮ ਤੇ ਕੁਲੀਨ ਦਰਜੇ ਦੇ ਧਾਰਕ ਏਅਰ Canada ਦੁਆਰਾ ਸੰਚਾਲਿਤ ਉਡਾਨਾਂ ਦੇ ਨਾਲ ਸਟਾਰ ਅਲਾਇੰਸ ਗੋਲਡ ਲਾਭਾਂ ਦਾ ਆਨੰਦ ਮਾਣਦੇ ਰਹਿੰਦੇ ਨੇ, ਜਿਹਦੇ ਵਿੱਚ ਤਰਜੀਹੀ ਸੇਵਾਵਾਂ, ਵਾਧੂ ਬੈਗਸ ਭੱਤਾ ਅਤੇ ਮੁਫਤ ਹਵਾਈ ਅੱਡਾ ਲਾਊਂਜ ਪਹੁੰਚ ਵੀ ਸ਼ਾਮਲ ਹੈ। ਕੋਡ ਸ਼ੇਅਰ ਸਮਝੌਤਾ ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਹੈ ਅਤੇ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਸੰਬੰਧਿਤ ਬੁਕਿੰਗ ਚੈਨਲਾਂ ਅਤੇ ਦੁਨੀਆ ਭਰ ਦੇ ਟਰੈਵਲ ਏਜੰਟਾਂ ਦੁਆਰਾ ਵਿਕਰੀ ਦੇ ਲਈ ਉਪਲਬਧ ਕਰਵਾਇਆ ਜਾਵੇਗਾ। Air India ਨੇ ਸ਼ਨੀਵਾਰ ਨੂੰ ਸਾਥੀ star alliance carrier Air Canada ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਬਹਾਲ ਕਰਨ ਦਾ ਐਲਾਨ ਕੀਤਾ ਹੈ ਤਾਂ ਜੋ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਪੇਸ਼ ਕੀਤੇ ਜਾ ਸਕਣ ਅਤੇ ਭਾਰਤ Canada ਨੂੰ ਹੁਲਾਰਾ ਦਿੱਤਾ ਜਾ ਸਕੇ। ਇਹ ਸਮਝੌਤਾ 2 ਦਸੰਬਰ ਤੋਂ ਲਾਗੂ ਹੋਵੇਗਾ। Air India ਨੂੰ ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਪਰੇ Canada ਭਰ ਦੇ ਵਿੱਚ 6 ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰਨ ਦੇ ਯੋਗ ਬਣਾਉਂਦਾ ਹੈ। ਵਿਦੇਸ਼ੀ ਕੈਰੀਅਰ ਦੇ ਨਾਲ ਕੋਡ ਸ਼ੇਅਰ ਸਮਝੌਤਾ Air India ਨੂੰ ਏਅਰ Canada ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI ਡਿਜ਼ਾਈਨੇਟਡ ਕੋਡ ਲਗਾਉਣ ਦੀ ਆਗਿਆ ਦੇਵੇਗਾ। ਵੈਨਕੂਵਰ ਤੋਂ ਕੈਲਗਰੀ, ਐਡਮੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। ਏਅਰ Canada ਦੇ ਗਾਹਕਾਂ ਨੂੰ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਰਾਹੀਂ ਦਿੱਲੀ ਅਤੇ ਮੁੰਬਈ ਤੱਕ ਘਰੇਲੂ ਭਾਰਤ ਸੰਪਰਕ ਦਾ ਲਾਭ ਮਿਲੇਗਾ। Air India ਦੇ CEO ਅਤੇ MD Campbell Wilson ਨੇ ਕਿਹਾ ਕਿ ਏਅਰ Canada ਦੇ ਨਾਲ ਸਾਡੀ ਸਾਂਝੀਦਾਰੀ ਦੀ ਬਹਾਲੀ ਹਰ ਰੋਜ਼ ਹਜ਼ਾਰਾਂ ਯਾਤਰੀਆਂ ਦੇ ਲਈ ਯਾਤਰਾਵਾਂ ਨੂੰ ਆਸਾਨ ਬਣਾਉਂਦੀ ਹੈ। ਇੱਕ ਮਾਣ ਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨਸ ਦੇ ਰੂਪ ਦੇ ਵਿੱਚ Air India ਦੁਨੀਆ ਭਰ ਦੇ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਹੈ। Air India ਤੇ ਏਅਰ Canada ਦੁਆਰਾ ਸੰਚਾਲਿਤ ਕਨੈਕਟਿੰਗ ਉਡਾਨਾਂ ਵਾਲੇ ਗਾਹਕ ਹੁਣ ਇੱਕ ਟਿਕਟ ਉੱਤੇ ਯਾਤਰਾ ਕਰ ਸਕਦੇ ਨੇ ਅਤੇ ਇੱਕ ਯੂਨੀਫਾਈਡ ਬੈਗਜ਼ ਭੱਤੇ ਦਾ ਲਾਭ ਪ੍ਰਾਪਤ ਕਰ ਸਕਦੇ ਨੇ। ਅਕਸਰ ਉਡਾਨ ਭਰਨ ਵਾਲੇ ਦੋਵੇਂ ਏਅਰਲਾਈਨਾਂ ਉੱਤੇ ਪੁਆਇੰਟ ਮੀਲ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ ਅਤੇ Air India ਦੇ ਮਹਾਰਾਜਾ ਕਲੱਬ ਲਾਇਲਟੀ ਪ੍ਰੋਗਰਾਮ ਤੇ ਕੁਲੀਨ ਦਰਜੇ ਦੇ ਧਾਰਕ ਏਅਰ Canada ਦੁਆਰਾ ਸੰਚਾਲਿਤ ਉਡਾਨਾਂ ਦੇ ਨਾਲ ਸਟਾਰ ਅਲਾਇੰਸ ਗੋਲਡ ਲਾਭਾਂ ਦਾ ਆਨੰਦ ਮਾਣਦੇ ਰਹਿੰਦੇ ਨੇ, ਜਿਹਦੇ ਵਿੱਚ ਤਰਜੀਹੀ ਸੇਵਾਵਾਂ, ਵਾਧੂ ਬੈਗਸ ਭੱਤਾ ਅਤੇ ਮੁਫਤ ਹਵਾਈ ਅੱਡਾ ਲਾਊਂਜ ਪਹੁੰਚ ਵੀ ਸ਼ਾਮਲ ਹੈ।
ਕੋਡ ਸ਼ੇਅਰ ਸਮਝੌਤਾ ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਹੈ ਅਤੇ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਸੰਬੰਧਿਤ ਬੁਕਿੰਗ ਚੈਨਲਾਂ ਤੇ ਦੁਨੀਆ ਭਰ ਦੇ ਟਰੈਵਲ ਏਜੰਟਾਂ ਦੁਆਰਾ ਵਿਕਰੀ ਦੇ ਲਈ ਉਪਲਬਧ ਕਰਵਾਇਆ ਜਾਵੇਗਾ। Air India ਨੇ ਸ਼ਨੀਵਾਰ ਨੂੰ ਸਾਥੀ Star Alliance carrier Air Canada ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਬਹਾਲ ਕਰਨ ਦਾ ਐਲਾਨ ਕੀਤਾ ਹੈ, ਤਾਂ ਜੋ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਪੇਸ਼ ਕੀਤੇ ਜਾ ਸਕਣ ਅਤੇ ਭਾਰਤ Canada ਨੂੰ ਹੁਲਾਰਾ ਦਿੱਤਾ ਜਾ ਸਕੇ। ਇਹ ਸਮਝੌਤਾ 2 ਦਸੰਬਰ ਤੋਂ ਲਾਗੂ ਹੋਵੇਗਾ। Air India ਨੂੰ ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਪਰੇ Canada ਭਰ ਦੇ ਵਿੱਚ 6 ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰਨ ਦੇ ਯੋਗ ਬਣਾਉਂਦਾ ਹੈ। ਵਿਦੇਸ਼ੀ ਕੈਰੀਅਰ ਦੇ ਨਾਲ ਕੋਡ ਸ਼ੇਅਰ ਸਮਝੌਤਾ Air India ਨੂੰ ਏਅਰ Canada ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI ਡਿਜ਼ਾਈਨੇਟਡ ਕੋਡ ਲਗਾਉਣ ਦੀ ਆਗਿਆ ਦੇਵੇਗਾ। ਵੈਨਕੂਵਰ ਤੋਂ ਕੈਲਗਰੀ, ਐਡਮੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ, ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। ਏਅਰ Canada ਦੇ ਗਾਹਕਾਂ ਨੂੰ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਰਾਹੀਂ ਦਿੱਲੀ ਅਤੇ ਮੁੰਬਈ ਤੱਕ ਘਰੇਲੂ ਭਾਰਤ ਸੰਪਰਕ ਦਾ ਲਾਭ ਮਿਲੇਗਾ। Air India ਦੇ CEO ਅਤੇ MD Campbell Wilson ਨੇ ਕਿਹਾ ਕਿ ਏਅਰ Canada ਦੇ ਨਾਲ ਸਾਡੀ ਸਾਂਝੀਦਾਰੀ ਦੀ ਬਹਾਲੀ ਹਰ ਰੋਜ਼ ਹਜ਼ਾਰਾਂ ਯਾਤਰੀਆਂ ਦੇ ਲਈ ਯਾਤਰਾਵਾਂ ਨੂੰ ਆਸਾਨ ਬਣਾਉਂਦੀ ਹੈ। ਇੱਕ ਮਾਣ ਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨਸ ਦੇ ਰੂਪ ਦੇ ਵਿੱਚ Air India ਦੁਨੀਆ ਭਰ ਦੇ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਹੈ। Air India ਤੇ ਏਅਰ Canada ਦੁਆਰਾ ਸੰਚਾਲਿਤ ਕਨੈਕਟਿੰਗ ਉਡਾਨਾਂ ਵਾਲੇ ਗਾਹਕ ਹੁਣ ਇੱਕ ਟਿਕਟ ਉੱਤੇ ਯਾਤਰਾ ਕਰ ਸਕਦੇ ਨੇ ਅਤੇ ਇੱਕ ਯੂਨੀਫਾਈਡ ਬੈਗਜ਼ ਭੱਤੇ ਦਾ ਲਾਭ ਪ੍ਰਾਪਤ ਕਰ ਸਕਦੇ ਨੇ। ਅਕਸਰ ਉਡਾਨ ਭਰਨ ਵਾਲੇ ਦੋਵੇਂ ਏਅਰਲਾਈਨਾਂ ਉੱਤੇ ਪੁਆਇੰਟ ਮੀਲ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ ਅਤੇ Air India ਦੇ ਮਹਾਰਾਜਾ ਕਲੱਬ ਲਾਇਲਟੀ ਪ੍ਰੋਗਰਾਮ ਤੇ ਕੁਲੀਨ ਦਰਜੇ ਦੇ ਧਾਰਕ Air Canada ਦੁਆਰਾ ਸੰਚਾਲਿਤ ਉਡਾਨਾਂ ਦੇ ਨਾਲ ਸਟਾਰ ਅਲਾਇੰਸ ਗੋਲਡ ਲਾਭਾਂ ਦਾ ਆਨੰਦ ਮਾਣਦੇ ਰਹਿੰਦੇ ਨੇ, ਜਿਹਦੇ ਵਿੱਚ ਤਰਜੀਹੀ ਸੇਵਾਵਾਂ, ਵਾਧੂ ਬੈਗਸ ਭੱਤਾ ਅਤੇ ਮੁਫਤ ਹਵਾਈ ਅੱਡਾ ਲਾਊਂਜ ਪਹੁੰਚ ਵੀ ਸ਼ਾਮਲ ਹੈ। ਕੋਡ ਸ਼ੇਅਰ ਸਮਝੌਤਾ ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਹੈ ਅਤੇ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਸੰਬੰਧਿਤ ਬੁਕਿੰਗ ਚੈਨਲਾਂ ਤੇ ਦੁਨੀਆ ਭਰ ਦੇ ਟਰੈਵਲ ਏਜੰਟਾਂ ਦੁਆਰਾ ਵਿਕਰੀ ਦੇ ਲਈ ਉਪਲਬਧ ਕਰਵਾਇਆ ਜਾਵੇਗਾ।